ਡੁਬਈ ਦੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਵਿੱਚ ਇੰਡੀਆ ਤੇ pakistan ਇੱਕੋ ਪਿੱਚ ਉੱਤੇ ਖੇਡੇ। ਵਿਵਾਦ ਮੈਚ ਹੋਣ ਤੋਂ ਦੋ ਦਿਨ ਪਹਿਲਾਂ ਹੀ ਭਖ ਗਿਆ ਸੀ ਅਤੇ ਮੈਚ ਤੋਂ ਬਾਅਦ ਇਹ ਹੁਣ ਹੋਰ ਵੱਧ ਗਿਆ। ਇਸ ਵਿੱਚ ਹੁਣ ਸਿੱਖ ਐਂਗਲ ਆ ਗਿਆ ਅਤੇ ਪੰਜਾਬ ਨਾਲ ਮਤਰੇਈ ਮਾਂ ਵਰਗਾ ਸਲੂਕ ਵੀ ਜੁੜ ਗਿਆ। ਵਿਵਾਦਾਂ ਕਰਕੇ ਹੀ ਇੰਡੀਆ ਦੇ ਮੈਚ ਜਿੱਤਣ ਦੇ ਬਾਵਜੂਦ ਨਾ ਉਹ ਖੁਸ਼ੀ ਹੋਈ, ਨਾ ਉਹ ਜਸ਼ਨ ਮਨਾਏ ਗਏ। ਜਿੱਥੇ ਇੰਡੀਆ ਤੇ pakistan ਡੁਬਈ ਵਿੱਚ ਇੱਕੋ ਪਿੱਚ ਉੱਤੇ ਖੇਡੇ, ਉੱਥੇ ਹੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਇੱਕੋ ਪਿੱਚ ਉੱਤੇ ਖੇਡ ਗਏ। ਗੁਰੂ ਨਾਨਕ ਦੇਵ ਜੀ ਤੋਂ ਵੱਡਾ ਸਾਡੇ ਲਈ ਕੀ ਹੋ ਸਕਦਾ ਹੈ? ਬਾਬੇ ਨਾਨਕ ਨੂੰ ਤਾਂ ਸਿੱਖ ਹੀ ਨਹੀਂ, ਦੁਨੀਆ ਭਰ ਵਿੱਚ ਹੋਰ ਵੀ ਕਰੋੜਾਂ ਲੋਕ ਮੰਨਣ ਵਾਲੇ ਨੇ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਤੇ ਜੇ ਹੁਣ ਪੰਜਾਬ ਵਿੱਚੋਂ ਸਿੱਖ ਜੱਥਿਆਂ ਨੂੰ pakistan ਸਥਿਤ ਨਨਕਾਣਾ ਸਾਹਿਬ ਜਾਣ ਦੀ ਆਗਿਆ ਕੇਂਦਰ ਸਰਕਾਰ ਨਹੀਂ ਦੇਗੀ, ਤਾਂ ਇਸ ਤੋਂ ਮਾੜਾ ਵੀ ਸਾਡੇ ਲਈ ਕੀ ਹੋ ਸਕਦਾ ਹੈ? ਇਸੇ ਮੁੱਦੇ ਉੱਤੇ ਅੱਜ ਜਿਸ ਸ਼ਿੱਦਤ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਦਾ ਚੁੱਕਿਆ, ਉਹ ਨੰਬਰ ਲੈ ਗਏ। ਭਾਵੇਂ ਉਹਨਾਂ ਮੀਡੀਆ ਨਾਲ ਗੱਲਬਾਤ ਸਮੇਂ ਗ੍ਰਹਿ ਮੰਤਰੀ amit shah ਅਤੇ ਉਹਨਾਂ ਦੇ ਪੁੱਤਰ jai shah ਦਾ ਨਾਂ ਨਹੀਂ ਲਿਆ ਜਾਂ ਨਾਮ ਲੈਣ ਤੋਂ ਸੰਕੋਚ ਕੀਤਾ, ਇਸ ਦੇ ਬਾਵਜੂਦ ਉਹਨਾਂ ਧੜੱਲੇ ਨਾਲ ਸਪਸ਼ਟ ਰੂਪ ਵਿੱਚ ਆਪਣੀ ਗੱਲ ਆਖੀ। ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਿੱਖ ਐਂਗਲ ਤੋਂ ਮੁੱਦਾ ਚੁੱਕਿਆ। ਮੁੱਖ ਮੰਤਰੀ ਅਤੇ ਸਾਬਕਾ ਜਥੇਦਾਰ ਨੇ ਆਖਿਆ ਕਿ ਪਹਿਲਗਾਮ ਅੱਤਵਾਦੀ ਹਮਲੇ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ pakistan ਉੱਤੇ ਪਾਬੰਦੀਆਂ ਲਾਗੂ ਨੇ, ਪਰ cricket ਮੈਚ ਹੋ ਸਕਦਾ ਹੈ। ਇੱਕ ਪਾਸੇ ਇਹ ਮੈਚ ਹੁੰਦਾ ਹੈ ਅਤੇ ਦੂਜੇ ਪਾਸੇ ਸਿੱਖਾਂ ਦੇ ਜੱਥੇ ਨੂੰ ਗੁਰਪੁਰਬ ਮੌਕੇ ਨਨਕਾਣਾ ਸਾਹਿਬ ਜਾਣ ਦੀ ਆਗਿਆ ਨਹੀਂ ਦਿੱਤੀ ਜਾਂਦੀ। ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਨਹੀਂ ਖੋਲ੍ਹਿਆ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਕਿਸੇ ਪਾਕਿਸਤਾਨੀ ਕਲਾਕਾਰ ਦੇ ਪੰਜਾਬੀ ਫਿਲਮ ਵਿੱਚ ਸਿਰਫ ਛੋਟੀ ਜਿਹੀ ਭੂਮਿਕਾ ਕਰਨ ਉੱਤੇ ਹੀ ਅਜਿਹੀਆਂ ਫਿਲਮਾਂ ਇੰਡੀਆ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀਆਂ ਗਈਆਂ, ਪਰ cricket ਮੈਚ ਖੇਡ ਲਿਆ ਗਿਆ। cricket ਮੈਚ ਦੌਰਾਨ ਹੱਥ ਨਾ ਮਿਲਾਉਣ ਤੋਂ ਲੈ ਕੇ ਹੋਰ ਪੱਖਾਂ ਨੂੰ ਵੀ ਉਹਨਾਂ ਨੇ ਚੁੱਕਿਆ ਜਾਂ ਇਉਂ ਕਹਿ ਲਓ ਕਿ ਰਗੜੇ ਲਾਏ।
ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ, ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝ ਲਓ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ। ਇੱਕ ਥਾਂ ਮੈਂ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਉਹਨਾਂ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ। ਤਾਂ ਸਾਡੇ ਲਈ ਤਾਂ ਬਹੁਤ ਵੱਡਾ ਮਾਇਨਾ ਇਸ ਗੱਲ ਦਾ। ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਦੇ ਹੋ ਨਾਲ ਦੀ ਨਾਲ ਜਿਹੜੀ ਮਦਦ, ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਦਾ ਤੁਹਾਨੂੰ। ਸੋ ਇਹ ਆਪਣੇ ਮੁਤਾਬਕ ਚਾਹੁੰਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ, ਇਹਨਾਂ ਮੁਤਾਬਕ ਹੀ ਸਮੁੰਦਰ ਵਹਿਣ, ਇਹਨਾਂ ਮੁਤਾਬਕ ਨਦੀਆਂ ਰੁੱਖ ਆਪਦੇ ਬਦਲਣ। ਪੰਜਾਬੀ ਐ ਨਹੀਂ ਚੱਲਦੇ, ਪੰਜਾਬੀ ਆਪਣੇ ਮੁਤਾਬਕ ਚੱਲਦੇ ਆ। ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ, ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ।
ਕਿਉਂਕਿ ਭਗਤ ਸਿੰਘ ਹੋਰੀਂ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਜੇ ਕੁਰਬਾਨੀਆਂ ਦੇਵਾਂਗੇ, ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ। ਆਹ ਸੋਚ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ, ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ। ਅਸੀਂ ਆਪਣੇ ਮੁਤਾਬਕ ਚੱਲਦੇ ਹਾਂ, ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਹਾਂ। ਲੋਹੇ ਦਾ ਹਥੌੜਾ ਤੇਰੇ ਵੀ ਵੱਜਦਾ, ਲੋਹੇ ਦਾ ਮੇਰੇ ਵੱਜਦਾ। ਤੂੰ ਸੋਨਾ ਹੈ, ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ, ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ। ਤਾਂ ਕਰਕੇ ਤੇਰੇ ਹੌਲੀ ਹੌਲੀ ਵੱਜੀ ਜਾਂਦਾ, ਤੂੰ ਜਰੀ ਜਾਂਦਾ। ਕਹਿੰਦਾ ਮੈਨੂੰ ਦੁੱਖ ਇਸ ਗੱਲ ਦਾ, ਮੈਂ ਰੋਂਦਾ ਤਾਂ ਜ਼ਿਆਦੇ ਹਾਂ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ। ਲੋਹੇ ਦਾ ਹਥੌੜਾ ਲੋਹੇ ਨੂੰ ਕੁੱਟਦਾ, ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ। ਦੁੱਖ ਇਸ ਗੱਲ ਦਾ ਕਿ ਸਾਡੇ ਆਪਣੇ ਹੀ ਪਾਬੰਦੀਆਂ ਲਾਈ ਜਾਂਦੇ ਯਾਰ। ਅੰਗਰੇਜ਼ ਕਹਿੰਦੇ ਜਾਂ ਕੁਝ ਉਹ ਕਹਿੰਦੇ ਵੀ ਇੱਧਰ ਨਾ ਆਇਓ, ਗੱਲ ਹੋਰ ਹੈ, ਸਾਡੇ ਵਾਲੀ ਪਾਬੰਦੀਆਂ ਲਾਈ ਜਾਂਦੇ ਸਾਡੇ ਤੇ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿਣਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ। ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ, ਪੰਜਾਬ ਤਾਂ ਫਿਰ ਵੀ ਉੱਠ ਖੜੂਗਾ। ਇਦੋਂ ਪਹਿਲਾਂ ਵੀ ਪੰਜਾਬ ਤੇ ਬੜਾ ਹਮਲੇ ਹੋਏ ਨੇ, ਬੜੀ ਵਾਰ ਪੰਜਾਬ ਡਿੱਗਿਆ, ਬਹੁਤ ਬਹੁਤ ਵਾਰੀ ਪੰਜਾਬ ਉਨੀ ਵਾਰੀ ਉੱਠਿਆ ਵੀ ਹੈ। ਪੰਜਾਬ ਦੁੱਗਣੇ ਸ਼ਕਤੀ ਨਾਲ ਮਜ਼ਬੂਤ ਹੋ ਕੇ ਉੱਠਾਂਗੇ। ਤੇ ਪਰ ਆ ਜਿਹੜਾ ਤੁਹਾਡੀਆਂ ਜ਼ਿਆਦਤੀਆਂ ਨੇ, ਇਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ। ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ, ਉਹਦੀ ਜਿਹੜੀ ਪਾਲਿਸੀ ਉਹ pakistan ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ। ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ, ਜੋ ਕਿ ਤਣਾਅ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ ਦੇਸ਼ ਦਾ। ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ, ਉਹ ਤਾਂ ਜੀ ਗਦਾਰੀ ਹੈ ਜੀ, ਤੇ ਗਦਾਰੀ ਹੈ, pakistan ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਣੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਵਹਿ ਸਕਦੇ। ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ? ਪ੍ਰੋਡਿਊਸਰ ਦਾ, ਕਲਾਕਾਰ ਦਾ। ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਉਹ ਤਾਂ live ਹੋਇਆ ਨਾ, ਉਹ ਤਾਂ ਸ਼ੂਟਿੰਗ ਹੋਈ ਹੈ, ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ। ਕੱਲ ਵਾਲਾ ਮੈਚ ਤਾਂ live ਹੋਇਆ, ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ, ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ।
ਮਤਲਬ ਇਹ ਕੋਈ ਇਹਦੇ ਨਾਲ ਆਪਾਂ ਕੋਈ ਇਹ ਆਪਰੇਸ਼ਨ ਸੰਧੂਰ ਜਿੱਤ ਗਏ? ਹੱਥ ਨਹੀਂ ਮਿਲਾਏ, ਖੇਡੇ ਤਾਂ ਹੈਗੇ ਉਹਨਾਂ ਨਾਲੋਂ, ਕੈਚ ਤਾਂ ਲਏ ਨੇ ਉਹਨਾਂ ਦੇ, ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ, ਉਹਨਾਂ ਨੇ ਵੀ ਮਾਰੇ ਨੇ। ਜਾਂ ਤਾਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦਾ ਕੈਚ ਨਹੀਂ ਲਿਆ, ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ। ਇਹ ਉਹਨੂੰ pakistan ਦਾ ਬੱਲਾ ਲੱਗਿਆ ਹੋਇਆ, ਇਹਨੂੰ ਅਸੀਂ ਨਹੀਂ ਲਾਉਂਦੇ ਹੱਥ। ਫਿਰ ਤਾਂ ਤੁਸੀਂ ਖੇਡਣਾ ਕਿਉਂ ਹੈ ਜੀ? ਅਨੁਰਾਗ ਠਾਕੁਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ, ਉਹਦੇ 'ਚ ਖੇਡਣਾ ਪੈਂਦਾ। ਅਨੁਰਾਗ ਠਾਕੁਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ, ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ। ਸਤਾਸੀ 'ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ, ਵਰਲਡ ਕੱਪ 'ਚ ਬਾਈਕਾਟ ਹੋਇਆ ਕਿ ਨਹੀਂ ਖੇਡਦੇ ਅਸੀਂ ਇਹਨਾਂ ਨਾਲ। ਤੇ ਉਦੋਂ ਫਿਰ ਉਹ ਉਹ ਤਾਂ ਵਰਲਡ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੈਸ਼ਨਲ ਟੂਰਨਾਮੈਂਟ ਨਹੀਂ ਨਾ, ਜਿਸ ਵਿੱਚ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ। ਸੋ ਮਤਲਬ ਆਪਣੇ ਹਿਸਾਬ ਨਾਲ ਹੀ ਕਰੀ ਜਾਂਦੇ ਹੋ। ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਗਦਾਰੋਂ ਪਾਕਿਸਤਾਨੀ ਕਲਾਕਾਰ ਨੇ, ਤੇ ਫਿਰ ਮੈਚ ਹੋ ਜਾਊਗਾ cricket ਦਾ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਵੀ। ਉਹ ਮੈਚ ਦੇ ਵਿੱਚੋਂ pakistan ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ, ਤੇ ਫਿਰ ਉਹ ਕਿੱਥੇ ਇਸਤੇਮਾਲ ਕਰਨਗੇ? ਮਤਲਬ ਫਾਇਦਾ pakistan ਦਾ। ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ, ਉਹ ਤਾਂ ਆਰਮੀ ਦੇ ਅੰਡਰ ਹੈ ਸਾਰਾ ਕੁਝ। ਉਹ ਲੈ ਜਾਣਗੇ ਪੈਸੇ, ਲਿਆਓ ਪੈਸੇ ਜੀ ਚਾਹੀਦੇ ਆ, ਉਧਰ ਬੰਦੇ ਭੇਜਣੇ ਆ, ਉਧਰ ਚਿੱਟਾ ਭੇਜਣਾ, ਉਧਰ ਬੰਦੂਕਾਂ ਭੇਜਣੀਆਂ। ਉਦੋਂ ਉਦੋਂ ਕਹਿ ਦਿੰਦੇ ਆ ਬਸ ਇਹ ਤਾਂ ਜੀ ਖੇਡਣਾ ਬਹੁਤ ਜ਼ਰੂਰੀ ਸੀ। ਕੀ ਮਜਬੂਰੀ ਸੀ? ਫਿਰ ਚਲੋ ਠੀਕ ਹੈ, ਮੈਚ ਖੇਡ ਰਹੇ ਹੋ, ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ? ਫਿਰ ਮਤਲਬ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ। ਅਫਗਾਨਿਸਤਾਨ ਚ ਆਫਤ ਆਈ, ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ ਜੀ, ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ। ਪੰਜਾਬ ਚ ਆਫਤ ਆਈ, ਇੰਨੇ ਦਿਨਾਂ ਬਾਅਦ ਆਏ, ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ। ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ, ਹਜੇ ਤੱਕ ਇੱਕ ਰੁਪਈਆ ਨਹੀਂ ਆਇਆ ਜੀ। ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ? ਫਿਰ ਕੀ ਹੋ ਗਿਆ? ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ, ਫਿਰ ਕੀ ਹੁੰਦਾ? ਬਹੁਤ ਕੁਝ ਹੈ ਤੁਹਾਡੇ ਕੋਲੇ, ਜਿਹੜੀ ਜਿਹੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ, ਤੁਸੀਂ ਫਿਰ ਐਂ ਦੁਸ਼ਮਣੀਆਂ ਕੱਢੋਗੇ ਸਾਡੇ ਨਾਲ?
ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਧੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ, ਆਹ ਕਰੋ ਜਾਂ ਦੱਸੋ ਜੀ। ਹੁਣ ਜਾਖੜ ਸਾਹਿਬ ਹੁਣ ਪੁੱਛੋ, ਸਾਹਿਬ ਜੀ, ਜਾਖੜ ਸਾਹਿਬ, ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ। ਸਾਹਿਬ ਜੀ ਹੁਣ ਤਾਂ ਪੁੱਛ ਲਓ, ਬਿੱਟੂ ਜੀ ਤੁਸੀਂ ਪੁੱਛ ਲਓ, ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਬਈ? ਕੱਲ ਹਜੇ ਮੈਚ live ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ। ਇਹ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਬਾਰ ਨਹੀਂ ਹੈ ਕਿ ਸਾਡੀ ਆਸਥਾ ਹੈ। ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੀ ਸੇਵਾ ਸੰਭਾਲ ਦਾ ਅਸੀਂ ਜ਼ਿੰਮੇਵਾਰੀ ਮੰਗਦੇ ਹਾਂ, ਉਹਨਾਂ ਦੀ ਸੇਵਾ ਸੰਭਾਲ ਦੀ, ਕਿ ਖਾਲਸਾ ਜੀ ਨੂੰ ਬਖਸ਼ੋ। ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ pakistan ਨਾਲ ਸੰਬੰਧ ਖਰਾਬ ਨਹੀਂ। ਮੈਚ ਖੇਡ ਸਕਦੇ ਉਹਨਾਂ ਨਾਲ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ, ਘਾਟਾ ਪੈ ਜਾਊਗਾ, ਪ੍ਰੋਡਿਊਸਰ ਉਹ ਨੇ। ਮੈਂ ਹੈਰਾਨ ਆ ਮੀਡੀਆ ਤੋਂ, ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ, ਦੇਖੀਏ ਸਿੰਦੂਰ ਕੇ ਬਾਅਦ ਕੈਸੇ pakistan ਕੋ ਹਰਾਇਆ। ਨਾਲੇ ਕਹਿੰਦੇ ਸਪੋਰਟਸ ਨੂੰ ਅਲੱਗ ਰੱਖੋ, ਨਾਲੇ ਸਿੰਦੂਰ ਨਾਲ ਜੋੜੀ ਜਾਂਦੇ ਆ।
ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਪਿੱਚ ਉੱਤੇ ਖੇਡੇ। ਉਹਨਾਂ ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਲਈ ਜਾ ਰਹੇ ਸਿੱਖ ਜਥਿਆਂ ਉੱਤੇ ਭਾਰਤ ਸਰਕਾਰ ਵੱਲੋਂ ਲਗਾਈ ਗਈ ਪਾਬੰਦੀ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਨੂੰ ਕੁਚਲਣ ਦੇ ਬਰਾਬਰ ਕਰਾਰ ਦਿੱਤੀ। ਸਾਬਕਾ ਜਥੇਦਾਰ ਨੇ ਆਖਿਆ ਕਿ ਜਦੋਂ ਭਾਰਤ ਅਤੇ pakistan ਦਰਮਿਆਨ cricket ਮੈਚ ਹੋ ਸਕਦਾ ਹੈ ਤਾਂ ਸਿੱਖ ਯਾਤਰੀਆਂ ਨੂੰ ਗੁਰਪੁਰਬ ਸਮਾਰੋਹਾਂ ਲਈ ਜਾਣ ਤੋਂ ਰੋਕਣਾ ਕਿਹੜੇ ਨਿਆਂ ਅਨੁਸਾਰ ਹੈ। ਉਹਨਾਂ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਰਕਾਰ ਏਜੰਸੀਆਂ ਦੇ ਪ੍ਰਭਾਵ ਹੇਠ ਗਲਤ ਫੈਸਲੇ ਲੈ ਰਹੀ ਹੈ। ਉਹਨਾਂ ਆਖਿਆ ਕਿ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਸ ਤਰ੍ਹਾਂ ਦੀਆਂ ਪਾਬੰਦੀਆਂ ਤਾਂ ਮੁਗਲ ਕਾਲ ਵਿੱਚ ਵੀ ਨਹੀਂ ਲਾਈਆਂ ਗਈਆਂ ਅਤੇ ਨਾ ਹੀ ਅੰਗਰੇਜ਼ਾਂ ਵੇਲੇ ਲੱਗੀਆਂ।
ਇੱਕ ਪਾਸੇ ਵਪਾਰਕ ਦ੍ਰਿਸ਼ਟੀਕੋਣ ਤੋਂ ਭਾਰਤ ਤੇ pakistan ਦਰਮਿਆਨ ਮੈਚ ਹੋ ਰਿਹਾ ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਹ ਡਾਕਾ ਮਾਰਿਆ ਗਿਆ। ਹਰ ਸਾਲ ਗੁਰਪੁਰਬ ਮਨਾਉਣ ਵਾਸਤੇ ਸ਼੍ਰੀ ਨਨਕਾਣਾ ਸਾਹਿਬ ਭਾਰਤ ਤੋਂ ਸਿੱਖ ਯਾਤਰੂਆਂ ਦਾ ਜਥਾ ਜਾਂਦਾ ਹੈ ਔਰ ਉਸ ਜਥੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਉੱਨੀ ਸੌ ਪੈਂਹਠ ਔਰ ਇਕਹੱਤਰ ਦੀਆਂ ਜੰਗਾਂ ਹੋਈਆਂ ਨੇ pakistan ਦੇ ਦਰਮਿਆਨ, ਕਾਰਗਿਲ ਦੀ ਜੰਗ ਵੀ ਹੋਈ ਹੈ। ਉਸ ਦੌਰ ਦੇ ਵਿੱਚ ਵੀ ਜਿਹੜੀ ਹੈ ਇਹ ਪਾਬੰਦੀ ਨਹੀਂ ਲਗਾਈ ਗਈ।
ਕਿੱਡੀ ਕਮਾਲ ਦੀ ਗੱਲ ਹੈ। ਏਜੰਸੀਆਂ ਜਿਹੜੀਆਂ ਨੇ ਉਹ ਸਰਕਾਰ ਨੂੰ ਮਿਸਲੀਡ ਕਰਦੀਆਂ ਨੇ ਔਰ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ ਹੈ। ਸਿੱਖਾਂ ਦੇ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਖਤਮ ਕੀਤੇ ਜਾਂਦੇ ਨੇ, ਮੁਕਾਏ ਜਾਂਦੇ ਨੇ। ਮੁਸਲਮਾਨਾਂ ਨੂੰ ਹੱਜ ਤੋਂ ਜਾਣੋਂ ਨਹੀਂ ਰੋਕਿਆ ਜਾ ਸਕਦਾ, ਹਿੰਦੂਆਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ। ਔਰ ਸੁਣਦੇ ਹਾਂ ਕਿ ਮੁਗਲ ਕਾਲ ਦੇ ਵਿੱਚ ਹਿੰਦੂਆਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਤੋਂ ਜਿਹੜਾ ਹੈ ਉਹ ਰੋਕਿਆ ਜਾਂਦਾ ਸੀ, ਜਜ਼ੀਆ ਵਸੂਲਿਆ ਜਾਂਦਾ ਸੀ। ਪਰ ਸ਼ਾਇਦ ਇੰਨੀ ਨਿਰਦਇਤਾ ਜਿਹੜੀ ਹੈ ਉਹ ਵੀ ਨਾ ਵਿਖਾਉਂਦੇ ਹੋਣ ਜਿੰਨੀ ਨਿਰਦਇਤਾ ਭਾਰਤ ਸਰਕਾਰ ਨੇ ਸਿੱਖਾਂ ਦੇ ਪ੍ਰਤੀ ਦਿਖਾਈ ਹੈ। ਕੀ ਕਰਦੇ ਨੇ ਸਿੱਖ ਜਾ ਕੇ ਉੱਥੇ? ਮੱਥਾ ਟੇਕਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੇ ਨੇ, ਉੱਥੇ ਕੀਰਤਨ ਸੁਣਦੇ ਨੇ, ਆਪਣੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਕੇ ਅੱਖਾਂ ਨਮ ਕਰ ਲੈਂਦੇ ਨੇ, ਆਪਣੇ ਵਿਛੜੇ ਗੁਰਧਾਮਾਂ ਤੇ ਜਾ ਕੇ ਥੋੜਾ ਸਕੂਨ ਹਾਸਲ ਕਰਦੇ ਨੇ। ਕੀ ਸਿੱਖ ਇਹਦੇ ਵੀ ਅਧਿਕਾਰੀ ਨਹੀਂ ਰਹਿ ਗਏ? ਕਰਤਾਰਪੁਰ ਸਾਹਿਬ ਕੋਰੀਡੋਰ ਜੰਗ ਦੀ ਆੜ ਦੇ ਵਿੱਚ ਇਹਨਾਂ ਨੇ ਬੰਦ ਕਰਤਾ ਔਰ ਉਹਨੂੰ ਖੋਲਣ ਦਾ ਇਹ ਨਾਂ ਨਹੀਂ ਲੈ ਰਹੇ। ਇੱਕ ਆਸ ਦੀ ਕਿਰਨ ਜਾਗੀ ਸੀ, ਦੁਨੀਆ ਭਰ ਦੇ ਮੁਲਕਾਂ ਨੇ ਜਿਹੜਾ ਹੈ ਉਹ ਸਲਾਹਿਆ ਸੀ ਜਿਹੜਾ ਕੋਰੀਡੋਰ ਖੁੱਲਿਆ ਸੀ, ਤੇ ਭਾਰਤ ਸਰਕਾਰ ਜਿਹੜੀ ਹੈ ਉਹਨੂੰ ਵੀ ਜਿਹੜਾ ਬੰਦ ਕਰਕੇ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਜਿਹੜਾ ਕੁਚਲਣ ਦਾ ਯਤਨ ਕਰ ਰਹੀ ਹੈ। ਇਹ ਬਹੁਤ ਮੰਦਭਾਗਾ ਫੈਸਲਾ ਹੈ। ਭਾਰਤ ਸਰਕਾਰ ਨੂੰ ਤੁਰੰਤ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ। ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਏ। ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਰੋਕਣਾ ਜਿਹੜਾ ਹੈ ਇਹ ਮਹਾ ਅਪਰਾਧ ਦੀ ਸ਼੍ਰੇਣੀ ਚ ਆਉਂਦਾ ਤੇ ਇਹ ਮਹਾ ਅਪਰਾਧ ਜਿਹੜਾ ਹੈ ਉਹ ਭਾਰਤ ਸਰਕਾਰ ਨਾ ਕਮਾਵੇ। ਸਿੱਖ ਇਸ ਫੈਸਲੇ ਦੇ ਨਾਲ ਬਹੁਤ ਆਵਾਜ਼ਾਰ ਹੋਏ ਨੇ, ਬੜੇ ਦੁਖੀ ਹੋਏ ਨੇ। ਜੇ cricket ਮੈਚ ਹੋ ਸਕਦਾ ਹੈ ਤੇ ਫਿਰ ਧਾਰਮਿਕ ਯਾਤਰਾ ਕਿਉਂ ਨਹੀਂ? ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਉਂ ਨਹੀਂ ਖੁੱਲ ਸਕਦਾ ਹੈ? ਇਹ ਸਰਾਸਰ ਸਿੱਖਾਂ ਦੇ ਪ੍ਰਤੀ ਭਾਰਤ ਸਰਕਾਰ ਦੇ ਮਨ ਦੇ ਵਿੱਚ ਬੇਈਮਾਨੀ ਹੈ ਜਿਹੜੀ ਚਿੱਠੀ ਚਿੱਠੀ ਦੇ ਰਾਹੀਂ ਜਿਹੜਾ ਉਹ ਝਲਕੀ ਹੈ, ਔਰ ਅਸੀਂ ਇਹਦੀ ਜਿਹੜੀ ਵਿਰੋਧਤਾ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ, ਤੇ ਨਹੀਂ ਮੈਂ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜ਼ੋਰਦਾਰ ਜਿਹੜਾ ਹੈ ਇਹਦਾ ਵਿਰੋਧ ਕੀਤਾ ਜਾਏ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਆਪੋ ਆਪਣੇ ਮੰਚਾਂ ਦੇ ਉੱਤੇ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਕੀਤੇ ਧਾਰਮਿਕ ਅਧਿਕਾਰਾਂ ਦੀ ਜਿਹੜੀ ਉਲੰਘਣਾ ਜਾਂ ਧਾਰਮਿਕ ਅਧਾਰਾਂ ਨੂੰ ਕੁਚਲਣ ਦਾ ਜਿਹੜਾ ਮਾਮਲਾ ਇਹ ਜ਼ੋਰਦਾਰ ਢੰਗ ਦੇ ਨਾਲ ਜਿਹੜਾ ਉਠਾਉਣ।